ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ ਸਿੰਘ। ਆਪਣੇ ਨਾਲ ਅੱਜ ਆਪਣੇ ਪੇਸ਼ੈਂਟ ਹੈ ਪ੍ਰਭਜੋਤ ਸਿੰਘ ਔਰ ਇਹਨਾਂ ਦੇ ਨਾਲ ਇਹਨਾਂ ਦੇ ਦਾਦੀ ਜੀ ਨੇ। ਇਹ ਪ੍ਰਭਜੋਤ ਸਿੰਘ ਨੇ ਕੀ ਕੀਤਾ ਸੀਗਾ, ਦੀਵਾਲੀ ਵਾਲੀ ਰਾਤ ਨੂੰ ਨਾ ਪਟਾਕਾ ਚਲਾਇਆ ਸੀ, ਇਹ ਦੇਖੋ ਇਸ ਜਗ੍ਹਾ ਤੇ, ਔਰ ਇਹ ਬਿਲਕੁਲ ਅੰਦਰੋਂ ਖਾਲੀ ਹੋ ਗਿਆ ਸੀ। ਫਿਰ ਇਹਨਾਂ ਦੀ ਸਕਿਨ ਗ੍ਰਾਫਟਿੰਗ ਕੀਤੀ ਗਈ, ਆਪਾਂ ਨਹੀਂ ਕੀਤੀ, ਇਹਨਾਂ ਨੇ ਹਸਪੀਟਲ ਚੋਂ ਕਰਾਈ। ਉਦੋਂ ਬਾਅਦ ਇਹਨਾਂ ਦਾ ਹੱਥ ਬਿਲਕੁਲ ਸਿੱਧਾ ਰਹਿ ਗਿਆ ਸੀ, ਮੁੜਦਾ ਨਹੀਂ ਸੀ, ਪਰ ਹੁਣ ਹੱਥ ਮੋੜ ਕੇ ਦਿਖਾਓ, ਹੁਣ ਇਹਨਾਂ ਦਾ ਹੱਥ ਮੁੜਨ ਲੱਗ ਗਿਆ ਹੈ। ਇਹ ਤਾਂ ਹੋ ਗਈ ਮੁਬਾਰਕਾਂ ਵਾਲੀ ਗੱਲ। ਦੂਜੇ ਨੰਬਰ ਤੇ ਸਾਡੇ ਲਈ ਡੱਬਾ ਲੈ ਕੇ ਆਇਆ। ਇਹਦੇ ਵਿੱਚ ਆਪਾਂ ਪਹਿਲਾਂ ਹੀ ਖੋਲ ਕੇ ਦੇਖ ਲਿਆ ਸੀ, ਇਹਦੇ ਵਿੱਚ ਬਰਫੀ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਫਿਜ਼ੀਓਥੈਰੇਪੀ ਦੇ ਵਿੱਚ ਕਿੰਨੀ ਜ਼ਿਆਦਾ ਤਾਕਤ ਹੈ, ਇਹਨਾਂ ਦਾ ਹੱਥ ਬਿਲਕੁਲ ਬੈਕ ਟੂ ਨਾਰਮਲ ਹੋ ਗਿਆ। ਹੁਣ ਆਪਾਂ ਪ੍ਰਭਜੋਤ ਸਿੰਘ ਤੋਂ ਹੀ ਪੁੱਛਦੇ ਹਾਂ। ਪ੍ਰਭਜੋਤ ਸਿੰਘ ਜੀ, ਪਹਿਲਾਂ ਤਾਂ ਜੀ ਆਇਆਂ ਨੂੰ ਤੁਹਾਡਾ ਸਾਡੇ ਫੇਸਬੁੱਕ ਚੈਨਲ ਤੇ, ਸਾਡੇ YouTube channel ਤੇ, ਸਾਡੇ Instagram channel ਤੇ।
ਸਤਿ ਸ਼੍ਰੀ ਅਕਾਲ ਜੀ।
Very good. ਹੁਣ ਤੁਸੀਂ ਦੱਸੋ, ਤੁਸੀਂ ਕਿਵੇਂ ਹੋ ਹੁਣ?
ਮੈਂ ਜੀ ਹੁਣ ਬਿਲਕੁਲ ਠੀਕ ਆ। ਪਹਿਲਾਂ ਮੇਰਾ ਹੱਥ ਬਿਲਕੁਲ ਜਮਾਂ ਖੜ੍ਹ ਗਿਆ ਸੀ, ਜਮਾਂ ਮੁੜਦਾ ਨਹੀਂ ਸੀ, ਨਾ ਮੈਂ ਲਿਖ ਪਾਉਂਦਾ ਸੀ, ਨਾ ਮੇਰੇ ਤੋਂ ਕੋਈ ਚੀਜ਼ ਦਾ ਭਾਰ ਚੱਕਿਆ ਜਾਂਦਾ ਸੀ। ਹੁਣ ਮੈਂ ਬਿਲਕੁਲ ਠੀਕ ਆ, ਮੈਂ ਵਧੀਆ ਲਿਖ ਵੀ ਲੈਂਦਾ ਅਤੇ ਮੇਰਾ ਹੱਥ ਪਹਿਲਾਂ ਵਾਂਗੂ ਕੰਮ ਕਰਨ ਲੱਗ ਗਿਆ ਜੀ।
ਚਲੋ, thank you. ਹੁਣ ਆਪਾਂ ਦੋ ਸ਼ਬਦ ਦਾਦੀ ਜੀ ਤੋਂ ਵੀ ਲਵਾਂਗੇ।
ਰਾਤ ਨੂੰ ਨੌ ਵਜੇ ਇਹਦੇ ਪਟਾਕਾ ਪੈ ਗਿਆ, ਇਹ ਭੱਜਿਆ ਘਰ ਨੂੰ। ਘਰ ਨੂੰ ਉਹਦੇ ਨਾਲ ਦੇ ਜਿਹੜੇ ਆੜੀ ਸੀ ਉਹ ਨਾਲ ਲੈ ਗਏ ਉਹਨੂੰ ਵੀ ਪਿੰਡੋਂ ਆਪਾਂ ਪੱਟੀ ਕਰਾ ਲਿਆਉਂਦੇ ਹਾਂ, ਘਰਦਿਆਂ ਨੂੰ ਨਾ ਪਤਾ ਲੱਗੇ। ਫਿਰ ਘਰ ਦੇ ਉਹਨਾਂ ਨੇ ਡਾਕਟਰ ਨੇ ਕਿਹਾ ਵੀ ਇਹ ਇੱਥੇ ਨਹੀਂ ਲਿਜਾਣ ਵਾਲਾ, ਇਹ ਉੱਥੇ ਲਿਜਾਣ ਵਾਲਾ ਵਾ, ਮੁੱਲਾਂਪੁਰ ਲੈ ਕੇ ਜਾਓ। ਸਾਨੂੰ ਫਿਰ ਦੋ ਮੁੰਡੇ ਸਾਨੂੰ ਪਿੰਡੋਂ ਸੀਰਤ ਵਾਲੇ ਦੇ ਲੈ ਗਏ। ਸੀਰਤ ਵਾਲੇ ਨੇ ਫਿਰ ਸਾਨੂੰ ਸਾਂਭ ਲਿਆ ਅਤੇ ਫਿਰ ਉਹ ਸਾਡਾ ਇਲਾਜ ਉਹਨੇ ਵਧੀਆ ਕਰਤਾ। ਬਸ ਉਹ ਠੀਕ ਠਾਕ ਆ ਹੁਣ। ਬਾਕੀ ਜਿਹੜਾ ਇਲਾਜ ਸੀ ਉਹ ਫਿਰ ਅਸੀਂ ਇੱਥੋਂ ਕਰਾਇਆ। ਆਪਰੇਸ਼ਨ ਵੀ ਕੀਤੇ ਅਤੇ ਮਾਸ ਵੀ ਵਿੱਚ ਭਰਿਆ, ਸਰਜਰੀ ਵੀ ਕੀਤੀ ਆ ਅਤੇ ਹੁਣ ਹੁਣ ਅਸੀਂ ਬਿਲਕੁਲ ਠੀਕ।
ਚਲੋ, ਇਹ ਹੋ ਗਈਆਂ ਜੀ ਮੁਬਾਰਕਾਂ, ਔਰ ਇਹਨਾਂ ਨੇ ਸਾਡੇ ਤੇ ਯਕੀਨ ਵੀ ਕੀਤਾ। ਸੋ ਆਓ ਹੁਣ ਆਪਾਂ ਮੂੰਹ ਮਿੱਠਾ ਕਰਾਉਂਦੇ ਹਾਂ ਇਹਨਾਂ ਦਾ। ਲਓ ਜੀ, ਪਹਿਲਾਂ ਤੁਸੀਂ ਚੱਕੋ। ਲਓ ਬੀਬੀ ਜੀ, ਤੁਸੀਂ ਵੀ ਲਓ। ਇਹ ਸੀਗੀ ਸਾਡੇ ਪੇਸ਼ੈਂਟ ਪ੍ਰਭਜੋਤ ਸਿੰਘ ਦੀ ਸਟੋਰੀ। ਅਗਰ ਤੁਹਾਨੂੰ ਵੀ ਕਿਤੇ ਇਹੋ ਜਿਹੀ ਸਮੱਸਿਆ ਆਉਂਦੀ ਆ ਤਾਂ ਤੁਸੀਂ ਕਸਰਤਾਂ ਨਾਲ ਠੀਕ ਹੋ ਸਕਦੇ ਹੋ। ਬਹੁਤ ਵੱਡਾ ਰੋਲ ਹੈ ਫਿਜ਼ੀਓਥੈਰੇਪੀ ਦਾ। ਸੋ ਇੱਕ ਵਾਰ ਫਿਰ ਆਪਾਂ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।